ਮੈਨੂੰ ਭੋਲਿਆ ਸਿੱਖਾ ਤੇ ਕਿਸ ਵਸਤੂ ਦਾ ਨਾਮ ਹੈ ਸਿੱਖੀ। ਗਾੜ੍ਹਾ ਖੂਨ ਸ਼ਹੀਦਾਂ ਦਿੱਤਾ ਤੇ ਪਣਪ ਰਹੀ ਇਹ ਤਾਂ ਹੈ ਸਿੱਖੀ। ਸ਼੍ਰੀ ਗੁਰੂ ਤੇਗ ਬਹਾਦਰ ਸਿੱਖੀ ਤੇ ਪੂਜਿਆ ਗੁਜਰੀ ਮਾਂ ਹੈ ਸਿੱਖੀ। ਵਿਰਲਾ ਹੀ ਕੋਈ ਸਹਿ ਸਕਦਾ ਹੈ ਤੇ ਤਲ*ਵਾਰਾਂ ਦੀ ਛਾਂ ਹੈ ਸਿੱਖੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਦਿਹਾੜੇ ਚੱਲ ਰਹੇ ਨੇ ਔਰ ਮੈਨੂੰ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ, ਜਿੱਥੇ ਵੀ ਸਿੱਖ, ਹਿੰਦੂ, ਕਿਸੇ ਵੀ ਧਰਮ ਦੇ ਲੋਕ ਰਹਿੰਦੇ ਨੇ, ਉਹ ਇਹ ਜ਼ਰੂਰ ਯਾਦ ਕਰਨ ਕਿ ਗੁਰੂ ਸਾਹਿਬ ਨੇ ਆਪਣਾ ਪੂਰਾ ਪਰਿਵਾਰ ਨਿਛਾਵਰ ਕਰ ਦਿੱਤਾ। ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਅਜੇ ਜ਼ਿੰਦਗੀ ਦਾ ਮਤਲਬ ਵੀ ਨਹੀਂ ਸੀ ਪਤਾ, ਪਰ ਉਹਨਾਂ ਨੂੰ ਇਹ ਪਤਾ ਸੀ ਕਿ ਆਪਣੇ ਧਰਮ ਤੇ ਪਹਿਰਾ ਕਿਵੇਂ ਦੇਣਾ। ਉਹ ਛੋਟੀਆਂ ਜਿੰਦਾਂ ਜਦੋਂ ਉਹਨਾਂ ਦੀਵਾਰਾਂ 'ਚ ਚਿਣੀਆਂ ਗਈਆਂ ਹੋਣਗੀਆਂ ਤੇ ਕਿੱਡੇ ਵੱਡੇ ਹੌਸਲੇ ਰਹੇ ਹੋਣਗੇ, ਜਿਹੜੇ ਚੀਕਾਂ ਨਹੀਂ ਮਾਰੀਆਂ, ਜਿਨ੍ਹਾਂ ਨੇ ਕੋਈ ਵਿਰਲਾਪ ਨਹੀਂ ਕੀਤਾ, ਬਲਕਿ ਖਾਲਸੇ ਦੀ ਫਤਿਹ ਜਿਹੜੀ ਅਰਜ਼ ਕਰਕੇ ਪੂਰੀ ਦੁਨੀਆ ਨੂੰ ਇਹ ਸੁਨੇਹਾ ਦਿੱਤਾ ਕਿ ਧਰਮ ਦੇ ਉੱਤੇ ਪਹਿਰਾ ਦੇਣਾ ਤੁਹਾਡੇ ਮਾਂ-ਬਾਪ ਸਿਖਾਉਂਦੇ ਨੇ, ਸੰਸਕਾਰ ਤੁਹਾਡੇ ਮਾਂ-ਬਾਪ ਸਿਖਾਉਂਦੇ ਨੇ। ਔਰ ਪੂਰੀ ਦੁਨੀਆ ਦੇ ਵਿੱਚ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਨਿਛਾਵਰ ਕੀਤਾ ਤਾਂ ਕਿ ਅੱਜ ਅਸੀਂ ਸੁੱਖ ਦਾ ਸਾਹ ਲੈ ਸਕੀਏ। ਤੁਸੀਂ ਵੀ ਸਰਹੰਦ ਜ਼ਰੂਰ ਜਾਓ, ਮੱਥਾ ਟੇਕੋ ਔਰ ਜਾ ਕੇ ਉੱਥੇ ਆਪਣੇ ਬੱਚਿਆਂ ਨੂੰ ਜ਼ਰੂਰ ਖੜੋ ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗੇ ਕਿੱਡਾ ਵੱਡਾ ਵਿਰਸਾ ਹੈ, ਕਿੱਡਾ ਵੱਡਾ ਧਰਮ ਹੈ ਔਰ ਕਿੱਡੀਆਂ ਵੱਡੀਆਂ ਕੁਰਬਾਨੀਆਂ ਇਹਨਾਂ ਛੋਟੇ ਛੋਟੇ ਲਾਲਾਂ ਨੇ ਦਿੱਤੀਆਂ ਨੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ।